ਰਖਿਆ ਪਰਮੇਸ਼ਰ।
ਵਾਹਿਗੁਰੂ ਪਰਮੇਸ਼ਰ ਨੇ ਆਪਣਾ ਧਰਮ ਆਪ ਹੀ ਰੱਖਿਆ, ਭਾਵ ਜਿਹੜਾ ਉਹਦੀ ਸ਼ਰਨ ਲੈਂਦਾ ਉਹਨਾਂ ਦੇ ਕਾਰਜ ਆਪ ਸਵਾਰਦਾ ਨਾ, ਇਸ ਕਰਕੇ ਉਹਨੇ ਸਾਰੇ ਕਾਰਜ ਆਪ ਹੀ ਪੂਰੇ ਕੀਤੇ ਆ। ਆਪਣੇ ਸੇਵਕਾਂ ਦੀ ਭਾਵ ਬਿਰਦ ਬਾਣੀ ਦੀ ਲਾਜ ਰੱਖੀ ਹੈ।
ਨਾਨਕ ਨਾਮ ਧਿਆਇਆ।
ਇਸ ਕਰਕੇ ਪਰਮੇਸ਼ਰ ਦੇ ਨਾਮ ਨੂੰ ਵਾਹਿਗੁਰੂ ਦੇ ਪਿਆਰੇ ਹਮੇਸ਼ਾ ਹੀ ਧਿਆਉਂਦੇ, ਯਾਦ ਕਰਦੇ ਆ, ਸਿਮਰਦੇ ਆ।
ਅਕਾਲ ਤਖਤ ਸਾਹਿਬ।
ਇਸੇ ਪ੍ਰਕਾਰ
ਸੰਤਾਂ ਕੇ ਕਾਰਜ ਆਪ ਖਲੋਇਆ।
ਅਕਾਲ ਤਖਤ ਸਾਹਿਬ।
ਸੰਤ ਭਾਈ ਉੱਤਮ ਅਧਿਕਾਰੀ ਗੁਰਸਿੱਖ ਮਹਾਂਪੁਰਖ ਨਾਮ ਜਪਣ ਵਾਲੇ, ਉਹਨਾਂ ਦਾ ਕਾਰਜ ਕੀ ਹੈ? ਬ੍ਰਹਮ ਗਿਆਨ ਦਾ ਕਾਰਜ ਹੈ, ਮੁਕਤੀ ਦਾ ਕਾਰਜ ਹੈ। ਇਹ ਸਾਰੇ ਕਾਰਜਾਂ ਨੂੰ ਪਰਮੇਸ਼ਰ ਆਪ ਉਹਨਾਂ ਦੇ ਸਨਮੁਖ ਖਲੋਏ ਸਥਿਤ ਹੋ ਕੇ, ਉਹਨਾਂ ਦੇ ਹਿਰਦੇ ਵਿੱਚ ਸਾਖਸ਼ਾਤ ਹੋ ਕੇ, ਉਹਨਾਂ ਦੇ ਧਿਆਨ ਵਿੱਚ ਪ੍ਰਤੱਖ ਹੋ ਕੇ ਇਹ ਕਾਰਜ ਉਹਨਾਂ ਨੂੰ ਬ੍ਰਹਮ ਗਿਆਨ ਦੇਣ ਦਾ, ਮੁਕਤੀ ਦੀ ਦਾਤ ਦੇਣ ਦਾ, ਇਹ ਉਹਨਾਂ ਦੇ ਕਾਰਜ ਮੇਰੇ ਵਾਹਿਗੁਰੂ ਨੇ ਪੂਰੇ ਕੀਤੇ ਆਪਣੇ ਪਿਆਰਿਆਂ ਦੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਹਰ ਕੰਮ ਕਰਾਵਣ ਆਇਆ ਰਾਮ।
ਇਸ ਕਰਕੇ ਹੇ ਰਾਮ, ਹੇ ਭਾਈ, ਪਰਮੇਸ਼ਰ ਆਪਣੇ ਪਿਆਰਿਆਂ ਦੇ ਸਾਰੇ ਕਾਰਜ, ਮੁਕਤੀ ਦਾ, ਗਿਆਨ ਦਾ, ਇਹ ਸਾਰੇ ਦੇਣ ਦਾ ਕਾਰਜ ਆਪਣੇ ਪਿਆਰਿਆਂ ਦੇ ਆਪ ਕਰਦਾ ਹੈ। ਆਪ ਸਨਮੁਖ ਹੋ ਕੇ ਕਿਰਪਾ ਕਰਨ ਵਾਲਾ ਹੈ ਵਾਹਿਗੁਰੂ ਪਰਮੇਸ਼ਰ।
ਧਰਤ ਸੁਹਾਵੀ ਨਾਮ ਸੁਹਾਵਾ।
ਉਹਨਾਂ ਦੀ ਨਿਮਰਤਾ ਰੂਪ ਬੁੱਧੀ ਧਰਤੀ ਵੀ ਸੋਭਨੀਕ ਹੈ ਉਹਨਾਂ ਗੁਰਮੁਖਾਂ ਦੀ। ਉਹਨਾਂ ਦਾ ਹਿਰਦਾ ਰੂਪ ਜਿਹੜਾ ਸਾਧ ਸੰਗਤ ਜੀ ਹੈ, ਭਾਵ ਸ਼ਰਧਾ ਵਾਲਾ ਹਿਰਦਾ, ਭਗਤੀ ਵਾਲਾ ਹਿਰਦਾ ਵੀ ਉਹਨਾਂ ਦਾ ਸੋਭਨੀਕ ਹੈ।
ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਉਹਨਾਂ ਦੇ ਹਿਰਦੇ ਵਿੱਚ ਨਾਮ ਰੂਪ ਅੰਮ੍ਰਿਤ ਜਲ ਉਹਨਾਂ ਦੇ ਹਿਰਦੇ ਵਿੱਚ ਭਰਿਆ ਭਰਿਆ, ਭਾਵ ਲਬਾ ਲਬ ਭਰਿਆ ਹੋਇਆ ਹੈ। ਜਿੱਥੇ ਸ਼ਰਧਾ ਹੈ, ਜਿੱਥੇ ਭਗਤੀ ਹੈ, ਜਿੱਥੇ ਨਿਮਰਤਾ ਹੈ, ਉੱਥੇ ਹੀ ਨਾਮ।
दर्शन के लिए कहाँ से जाया जाएगा सर? इधर से।